ਸ਼੍ਰੋਮਣੀ ਅਕਾਲੀ ਦਲ ਦੇ ਵਿਧਾਇਕ ਬਿਕਰਮਜੀਤ ਸਿੰਘ ਮਜੀਠੀਆ ਦੀ ਪਤਨੀ ਗਨੀਵ ਕੌਰ ਅੱਜ ਗੁਰੂ ਰਾਮਦਾਸ ਜੀ ਦੇ ਦਰਬਾਰ ਤੇ ਨਤਮਸਤਕ ਹੋਣ ਲਈ ਪਹੁੰਚੇ। ਉਹਨਾਂ ਨੇ ਬਿਕਰਮਜੀਤ ਸਿੰਘ ਮਜੀਠੀਆ ਦੀ ਚੜ੍ਹਦੀ ਕਲਾ, ਪਰਿਵਾਰ ਦੀ ਤੰਦਰੁਸਤੀ ਅਤੇ ਪੰਜਾਬ ਨੂੰ ਹੜ੍ਹਾਂ ਦੀ ਸਥਿਤੀ ਤੋਂ ਰਾਹਤ ਦਿਵਾਉਣ ਦੇ ਲਈ ਅਖੰਡ ਪਾਠ ਸ਼ੁਰੂ ਕਰਵਾਇਆ। ਇਸ ਦੌਰਾਨ ਨਿਸ਼ਾਨ ਸਾਹਿਬ ਦੇ ਚੋਲੇ ਦੀ ਸੇਵਾ ਵੀ ਉਹਨਾਂ ਦੇ ਵੱਲੋਂ ਕੀਤੀ ਗਈ। ਗੱਲਬਾਤ ਕਰਦੇ SGPC ਮੈਂਬਰ ਸੁਰਜੀਤ ਸਿੰਘ ਬਿੱਡੇਵੱਡ ਨੇ ਕਿਹਾ ਹੈ ਕਿ ਪੰਜਾਬ ਇਸ ਸਮੇਂ ਹੜ੍ਹਾਂ ਦੀ ਗੰਭੀਰ ਸਮੱਸਿਆ ਦੇ ਨਾਲ ਜੂਝ ਰਿਹਾ ਹੈ। ਉਹਨਾਂ ਨੇ ਕੇਂਦਰ ਸਰਕਾਰ ਤੋਂ ਤੁਰੰਤ ਸਹਾਇਤਾ ਦੀ ਮੰਗ ਕੀਤੀ ਹੈ, ਖਾਸ ਤੌਰ ਤੇ ਜਾਨਵਰਾਂ, ਫਸਲਾਂ ਤੇ ਘਰਾਂ ਦੇ ਨੁਕਸਾਨ ਲਈ ਮੁਆਵਜ਼ਾ ਦੇਣ ਦੀ। ਉੱਥੇ ਹੀ ਭਿੱਡੇਵੱਟ ਨੇ ਇਹ ਵੀ ਕਿਹਾ ਹੈ ਕਿ ਦਾਨ ਕੀਤੇ ਸਮਾਨ ਨੂੰ ਲੋੜਵੰਦਾਂ ਤੱਕ ਪਹੁੰਚਾਉਣ ਲਈ ਜ਼ਿੰਮੇਵਾਰ ਸੰਸਥਾਵਾਂ ਜਿਵੇਂ ਕਿ SGPC ਰਾਹੀਂ ਭੇਜਿਆ ਜਾਣਾ ਚਾਹੀਦਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੀਬਾ ਗਨੀਵ ਜੀ ਆਏ ਸਨ ਗੁਰੂ ਰਾਮਦਾਸ ਜੀ ਦੇ ਦਰ ਤੇ ਦਰਸ਼ਨ ਕਰਨ ਵਾਸਤੇ। ਉਹਨਾਂ ਨੇ ਅਖੰਡ ਪਾਠ ਸ਼ੁਰੂ ਕਰਾਇਆ ਇੱਥੇ ਬਿਕਰਮ ਸਿੰਘ ਮਜੀਠੀਆ ਜੀ ਦੀ ਚੜ੍ਹਦੀ ਕਲਾ ਵਾਸਤੇ, ਪਰਿਵਾਰ ਦੀ ਤੰਦਰੁਸਤੀ ਵਾਸਤੇ ਤੇ ਪੰਜਾਬ 'ਚ ਆ ਜਿਹੜਾ ਕਰੋਪੀ ਬਣੀ ਆ ਕੁਦਰਤ ਦੀ, ਉਹਦੇ ਤੋਂ ਪਰਮਾਤਮਾ ਅੱਗੇ ਅਰਦਾਸ ਕੀਤੀ, ਗੁਰੂ ਰਾਮਦਾਸ ਅੱਗੇ ਬਖਸ਼ਿਸ਼ ਕਰੋ, ਪੰਜਾਬ ਦੇ ਲੋਕਾਂ ਨੂੰ ਇਹ ਰਾਹਤ ਮਿਲੇ ਔਰ ਇਹਦੇ ਤੋਂ ਬਾਅਦ ਜਿਹੜਾ ਉਹ ਪੰਜਾਬ ਦੇ ਲੋਕ ਸੁੱਖ ਸ਼ਾਂਤੀ ਵਾਲੇ ਪਾਸੇ ਜਾਣ, ਹੜ੍ਹਾਂ ਤੋਂ ਇਹਨਾਂ ਦਾ ਬਚਾਅ ਹੋਵੇ, ਇਸ ਵਾਸਤੇ ਅਰਦਾਸ ਵੀ ਕਰਾਈ ਆ ਤੇ ਨਿਸ਼ਾਨ ਸਾਹਿਬ ਦੀ ਚੋਲੇ ਦੀ ਸੇਵਾ ਵੀ ਕਰਾਈ ਆ ਗੁਰੂ ਹਰਗੋਬਿੰਦ ਪਾਤਸ਼ਾਹ ਦੇ ਦਰ ਤੇ, ਤਖਤ ਸਾਹਿਬ ਤੇ ਉਹ ਚੋਲੇ ਬਦਲਣ ਦੀ ਸੇਵਾ ਵੀ ਕਰਵਾਈ। ਔਰ ਅੱਜ ਜੋ ਹੜ੍ਹਾਂ ਦੀ ਸਥਿਤੀ ਆ ਉਹ ਬਹੁਤ ਮਾੜੀ ਹੈ, ਬਹੁਤ ਮਾੜੀ, ਜਿਹਦੇ ਨਾਲ ਪੰਜਾਬ ਦੇ ਲੋਕਾਂ ਦਾ ਜਾਨੀ ਨੁਕਸਾਨ, ਮਾਲੀ ਨੁਕਸਾਨ ਔਰ ਲੋਕਾਂ ਨੂੰ ਆਸ ਨਹੀਂ ਆ ਵੀ ਅਸੀਂ ਅਗਲੇ ਵਰਿਆਂ 'ਚ ਅਸੀਂ ਜਾ ਕੇ ਇੱਥੇ ਕੀ ਕਰਨਾ। ਔਰ ਪੰਜਾਬ ਤਰਾਸਦੀ ਵੱਲ ਨੂੰ ਗਿਆ ਆ। ਕੱਲ੍ਹ ਮੈਂ ਵੇਖਿਆ ਸੈਂਟਰ ਦਾ ਮਿਨਿਸਟਰ ਵੀ ਆਏ ਸਨ, ਇੱਕ ਐਗਰੀਕਲਚਰ ਮਿਨਿਸਟਰ, ਉਹ ਵੀ ਵੇਖ ਕੇ ਗਏ ਆ ਤੇ ਅਨਾਉਂਸ ਕੁਝ ਨਹੀਂ ਕਰਕੇ ਗਏ। ਉਹ ਵੇਖ ਕੇ ਤੇ ਸਾਡੀਆਂ ਫਸਲਾਂ 'ਚੋਂ ਜਿਹੜਾ ਉਹ ਕੋਈ ਫਸਲਾਂ ਦੇ ਰਹਿੰਦ ਖੂੰਹਦ ਲੈ ਕੇ ਜਿਹੜੀ ਥੱਲੇ ਪਈ ਆ, ਗਲਿਆ ਝੋਨਾ ਲੈ ਕੇ ਉੱਥੇ ਗਏ ਆ। ਉਹਦੇ ਤੋਂ ਬਾਅਦ ਆਂਦੇ ਫੈਸਲਾ ਦਿਆਂਗੇ। ਤੁਹਾਡੇ ਥਰੂ ਉਹਨਾਂ ਨੂੰ ਵੀ ਬੇਨਤੀ ਕਰਾਂਗੇ ਕਿ ਪੰਜਾਬ ਸਾਰੇ ਕੰਮ ਰੋਕ ਕੇ ਜੇ ਅਫਗਾਨਿਸਤਾਨ ਨੂੰ ਆਪਾਂ ਇਹ ਵੱਡੀਆਂ ਸਹਾਇਤਾ ਦੇ ਸਕਦੇ ਹਾਂ, ਇਹ ਤੁਹਾਡਾ ਆਪਣਾ ਸੂਬਾ, ਇਹ ਦੇਸ਼ ਨੂੰ ਪਾਲਦਾ ਰਿਹਾ, ਇਹ ਦੇਸ਼ ਲਈ ਅੰਨ ਪੈਦਾ ਕਰਦਾ ਰਿਹਾ ਹੈ ਔਰ ਅੱਜ ਵੀ ਕਰਦਾ ਹੈ ਤੇ ਸਰਹੱਦੀ ਸੂਬਾ ਹੈ, ਤੁਹਾਡੀ ਰਾਖੀ ਲਈ ਵੀ ਵੱਡੀ ਮਦਦ ਕਰਦਾ। ਇਸ ਸੂਬੇ ਵਾਸਤੇ ਸਾਨੂੰ ਵੱਧ ਤੋਂ ਵੱਧ ਜਿੰਨਾ ਵੀ ਤੁਸੀਂ ਦੇ ਸਕਦੇ ਹੋ ਦੇਣਾ ਚਾਹੀਦਾ। ਔਰ ਪਿੰਡਾਂ 'ਚ ਗਏ ਆ, ਪਿੰਡਾਂ ਦੇ ਲੋਕ ਨੂੰ ਤਕਲੀਫਾਂ ਨੇ। ਮੈਂ ਤੁਹਾਡੇ ਥਰੂ ਇੱਕ ਬੇਨਤੀ ਹੋਰ ਕਰੂੰਗਾ ਕਿ ਸਾਡੇ ਵੀਰ ਜਿਹੜੇ ਉੱਥੇ ਰਾਸ਼ਨ ਲੈ ਕੇ ਆਉਂਦੇ ਆ, ਕੋਈ ਹੋਰ ਸਮਾਨ ਲੈ ਕੇ ਆਉਂਦੇ ਆ, ਪੱਠੇ ਲੈ ਕੇ ਆਉਂਦੇ ਆ, ਅਚਾਰ ਲੈ ਕੇ ਆਉਂਦੇ ਆ ਜਾਂ ਦਵਾਈਆਂ ਲੈ ਕੇ ਆਉਂਦੇ ਆ, ਕੋਈ ਖਾਣ ਪੀਣ ਵਾਲੀਆਂ ਵਸਤਾਂ ਲੈ ਕੇ ਆਉਂਦੇ ਆ, ਉਹ ਵਸਤਾਂ ਜਿਹੜੀਆਂ ਉਹ ਸੰਸਥਾਵਾਂ ਜਿਵੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉੱਥੇ ਉਹਦੇ ਪਹੁੰਚਾ ਦਿੱਤੀਆਂ ਜਾਣ ਤਾਂ ਕਿ ਅੱਗੇ ਚਲੀਆਂ ਜਾਣ, ਜਾਂ ਕਿਸੇ ਚੰਗੀਆਂ ਸੰਸਥਾਵਾਂ ਨੂੰ ਦਿੱਤੀਆਂ ਜਿਹੜੀਆਂ ਲੋਕਾਂ ਤੱਕ ਪਹੁੰਚ ਸਕਣ। ਅਸੀਂ ਵੇਖਿਆ ਉਹ ਜਿਹੜੇ ਸਮਾਨ ਹੈ ਸਾਰਾ ਉਹ ਸੜਕਾਂ 'ਤੇ, ਜੇ ਤੇ ਕੋਈ ਤੂੜੀ ਲੈ ਕੇ ਆਇਆ, ਉਹ ਜਦੋਂ ਸ਼ਾਮ ਤੱਕ ਤੂੜੀ ਨਹੀਂ ਉਹਦੀ ਕਿਸੇ ਪਾਸੇ ਲੱਗੀ, ਉਹਨੇ ਤੂੜੀ ਸੜਕ ਦੇ ਕੰਢੇ ਢੇਰੀ ਕਰ ਦਿੱਤੀ ਹੈ। ਜੇ ਕੋਈ ਬਿਸਕੁਟ ਲੈ ਕੇ ਆਇਆ, ਬ੍ਰੈਡ ਲੈ ਕੇ ਆਇਆ, ਖਾਣ ਵਾਲੀ ਵਸਤਾਂ ਲੈ ਕੇ ਆਇਆ, ਔਰ ਲੋਕਾਂ ਨੇ ਉੱਥੇ ਖੋਹ ਮਾਈ ਮਚਾ ਲਈ ਹੈ। ਮਚਾ ਕਿਹਨਾਂ ਲਈ ਆ? ਜਿਹੜੇ ਸਾਡੇ ਭਰਾ ਜਿਹੜੇ ਸੁੱਕੇ ਥਾਂ ਨੇ ਔਰ ਉਹ ਪਾਣੀ ਦੇ ਲਾਗੇ, ਜਿਹੜੇ ਪਾਣੀ ਦੇ ਵਿੱਚ ਘਿਰੇ, ਉਹਨਾਂ ਨੂੰ ਨਹੀਂ ਮਿਲਿਆ। ਮੈਂ ਉਹਨਾਂ ਨੂੰ ਬੇਨਤੀ ਕਰੂੰਗਾ ਵੀ ਆਪਾਂ ਨੂੰ ਇਹਨਾਂ ਲੋਕਾਂ ਦੇ ਨਾਲ ਹਮਦਰਦੀ ਕਰਨੀ ਚਾਹੀਦੀ ਆ, ਉੱਥੇ ਖੜ੍ਹ ਕੇ ਇਹਨਾਂ ਦੇ ਨਾਲ ਸਮਾਨ ਇਹਨਾਂ ਦੇ ਘਰਾਂ ਤੱਕ ਪਹੁੰਚਾਉਣਾ ਚਾਹੀਦਾ ਸਾਨੂੰ। ਔਰ ਪਰਮਾਤਮਾ ਬਖਸ਼ਿਸ਼ ਕਰੇ, ਪੰਜਾਬ 'ਚ ਜਿਹੜੇ ਅਗਲੇ ਆਉਣ ਵਾਲੇ ਦਿਨ ਆ ਉਹਨਾਂ ਤੋਂ ਇਹਨਾਂ ਵੱਡੀ ਕਰੋਪੀ ਜਿਹੜੀ ਬਿਮਾਰੀ ਦੀ ਆਉਣੀ, ਉਹਦੇ ਤੋਂ ਵੀ ਇਹਨਾਂ ਨੂੰ ਬਚਾ ਕੇ ਰੱਖੇ। ਪਸ਼ੂ ਧਨ ਖਤਮ ਹੋ ਗਿਆ ਸਾਰਾ, ਪਸ਼ੂ ਧਨ ਜਾਂਦਾ ਰਿਹਾ। ਔਰ ਮੈਂ ਅੱਗੇ ਵੀ ਕਿਹਾ ਸੀ।